ਤਸਵੀਰਾਂ ਤੁਸੀਂ ਦੇਖੀਆਂ, ਸਿੱਧੂ ਮੂਸੇਵਾਲੇ ਦੀ ਹਵੇਲੀ ਦੇਖੀ, ਹਵੇਲੀ ਦੇ ਬਾਹਰ LMG light machine gun ਵਾਲੀ ਗੱਡੀ ਦੇਖੀ ਹੈ। ਬਾਜ਼ਾਰ ਵਿੱਚ ਪੁਲਿਸ ਦੀ ਭੀੜ, ਪੂਰਾ ਪਿੰਡ ਪੁਲਿਸ ਛਾਉਣੀ 'ਚ ਤਬਦੀਲ ਦੇਖਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਰਵਿੰਦਰ ਸਿੰਘ ਬੱਦਨ। ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਕੋਈ ਖਤਰਾ ਹੈ, ਅਜਿਹੀ ਪੰਜਾਬ ਪੁਲਿਸ ਨੂੰ ਇਨਪੁਟ ਮਿਲੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਬਾਹਰ ਸੁਰੱਖਿਆ ਦੇ ਇੰਤਜ਼ਾਮ ਚੌਕਸ ਕਰ ਦਿੱਤੇ ਗਏ ਨੇ। ਇੱਥੋਂ ਤੱਕ ਕਿ ਪੂਰੇ ਪਿੰਡ ਨੂੰ ਪੁਲਿਸ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ ਹੈ। ਪਿੰਡ ਵਿੱਚ ਆਉਣ ਵਾਲੇ ਜਾਣ ਵਾਲੇ ਲੋਕਾਂ ਦੀ ਪੂਰੀ ਤਰ੍ਹਾਂ ਤਲਾਸ਼ੀ ਲਈ ਜਾ ਰਹੀ ਹੈ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਬਾਹਰ ਮਸ਼ੀਨ ਗਨ ਲੱਗੀ ਹੋਈ ਹੈ, ਲਾਈਟ ਮਸ਼ੀਨ ਗਨ ਗੱਡੀ ਖੜਾ ਦਿੱਤੀ ਗਈ ਹੈ। ਯਾਨੀ ਕਿ ਇਹ ਪ੍ਰਬੰਧ ਇਦਾਂ ਲੱਗ ਰਿਹਾ ਹੈ ਕਿ ਜਿਵੇਂ ਪੂਰੀ ਕੋਈ ਵੱਡੀ ਇਨਪੁਟ ਹੋਵੇ ਕਿ ਕੋਈ ਵੱਡਾ ਗੈਂਗਵਾਰ ਹੋ ਸਕਦਾ ਹੈ, ਕੋਈ ਵੱਡਾ ਹਮਲਾ ਹੋ ਸਕਦਾ ਹੈ, ਜਿਸ ਕਾਰਨ ਪਰਿਵਾਰ ਨੂੰ ਇੰਨੀ ਭਾਰੀ ਸੁਰੱਖਿਆ ਦਿੱਤੀ ਜਾ ਰਹੀ ਹੈ। ਪੁਲਿਸ ਮੁਲਾਜ਼ਮ ਵੀ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਆਉਣ ਵਾਲੇ ਰਸਤੇ ਦੇ ਵਿੱਚ ਪੁਖਤਾ ਇੰਤਜ਼ਾਮ ਕਰ ਰਹੇ ਨੇ। ਇੱਥੋਂ ਤੱਕ ਕਿ ਸ਼ਹਿਰ ਦੇ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਤੱਕ ਕੱਢਿਆ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਮਨਾਂ ਵਿੱਚ ਸਵਾਲ ਹੈ ਕਿ ਆਖਰ ਇਹ ਹੋ ਕੀ ਰਿਹਾ ਹੈ, ਆਖਰ ਪੁਲਿਸ ਦੀ ਕੀ ਮਜਬੂਰੀ ਹੈ ਕਿ ਅਜਿਹਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਇੰਨਾ ਭਾਰੀ ਬਸਤੋਬੰਦ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੂੰ ਸਵਾਲ ਕੀਤੇ ਗਏ ਕਿ ਆਖਰ ਅਜਿਹਾ ਕਿਉਂ ਹੈ, ਤਾਂ ਪੁਲਿਸ ਦਾ ਜਵਾਬ ਕੀ ਹੈ, ਆਓ ਸੁਣਦੇ ਹਾਂ।
ਰੀਸੈਂਟ ਸਰਵੇ ਹੋਇਆ, ਤੁਸੀਂ ਦੇਖਿਆ ਹੋਣਾ, ਇੰਡੀਆ ਟੁਡੇ ਨੇ ਸਰਵੇ ਕੱਢਿਆ, ਉਹਦੇ ਵਿੱਚ Punjab is the second most secure state as far as law and order is concerned. ਉਹਦੀ ਅਗਰ ਤੁਹਾਨੂੰ ਕਾਪੀ ਚਾਹੀਦੀ ਤਾਂ ਮੈਂ ਦੇ ਦਿੰਦਾ। This is done by a leading publishing house. So ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਗੈਂਗਸਟਰਾਂ ਦਾ ਤੁਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਦੇਖਦੇ ਹੋ ਕਿੰਨਾ ਜ਼ਿਆਦਾ ਐਕਸ਼ਨ ਹੋ ਰਿਹਾ, ਔਰ ਜਦੋਂ ਦਾ ਪੰਜਾਬ ਪੁਲਿਸ ਹੁਣ ਐਕਸ਼ਨ ਲੈ ਰਹੀ ਹੈ, ਉਹ ਤੋਂ ਬਾਅਦ ਕੋਈ ਗੈਂਗਸਟਰ ਦਾ ਕੋਈ ਮੇਜਰ ਕ੍ਰਾਈਮ ਹੀ ਨਹੀਂ ਹੋਇਆ, ਤੁਹਾਨੂੰ ਸਾਰਿਆਂ ਨੂੰ ਆਈਡੀਆ ਹੋਣਾ। ਤੇ ਬਾਕੀ ਜਿੱਥੇ ਤੱਕ ਤੁਸੀਂ ਗੱਲ ਕਰ ਰਹੇ ਹੋ, ਤੇ ਪੋਲੀਟੀਕਲ ਡਿਸਪੈਂਸੇਸ਼ਨ ਬਹੁਤ ਜ਼ਿਆਦਾ ਐਫਰਟ ਕਰ ਰਹੀ ਹੈ ਕਿ ਬਾਹਰੋਂ ਜਿਹੜੀ ਇਨਵੈਸਟਮੈਂਟ ਹੈ ਉਹ ਤਾਂ ਪੰਜਾਬ 'ਚ ਲਿਆਂਦੀ ਜਾਵੇ, ਤਾਂ ਕਿ ਇੱਥੇ ਦੇ ਲੋਕਲ ਯੂਥ ਹੈ ਜਾਂ ਕੋਈ ਹੋਰ ਸੈਕਸ਼ਨ ਆਫ ਸੋਸਾਇਟੀ, ਇਹਨਾਂ ਨੂੰ ਗੇਨਫੁਲ ਇੰਪਲੋਇਮੈਂਟ ਮਿਲੇ। ਤੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, we are all moving around. 88,000 the Punjab Police is at the disposal of the general public to instil a feeling of security amongst the masses. ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਕਿਸੇ ਨੂੰ ਕੋਈ ਥ੍ਰੈਟਨਿੰਗ ਕਾਲ ਆਉਂਦੀ ਹੈ, ਕਿਸੇ ਨੂੰ ਕੋਈ ਡਰਾਉਣਾ ਚਾਹੁੰਦਾ, ਧਮਕਾਉਣਾ ਚਾਹੁੰਦਾ ਜਾਂ ਬਲੈਕਮੇਲ ਕਰਨਾ ਚਾਹੁੰਦਾ, ਸਾਡੇ ਨੰਬਰ ਖੁੱਲ੍ਹੇ ਨੇ, ਜਦੋਂ ਮਰਜ਼ੀ ਕਾਲ ਕਰੋ। 112 ਨੰਬਰ, 181 ਨੰਬਰ ਔਰ ਸਾਡੇ ਪਰਸਨਲ ਨੰਬਰ ਸਦਾ ਹੀ ਖੁੱਲ੍ਹੇ ਨੇ 24/7।
ਸਿੱਧੂ ਮੂਸੇਵਾਲੇ ਦੇ ਪਰਿਵਾਰ ਤੇ ਅੱਜ 150 ਦੇ ਕਰੀਬ ਕਰਮਚਾਰੀ ਲਾਏ, ਕੋਈ ਇਹੋ ਜਿਹਾ ਥ੍ਰੈਟ ਹੈ ਜੀ ਜਿਹਦੇ ਕਰਕੇ ਨੇ?
ਨਹੀਂ, ਕੋਈ ਥ੍ਰੈਟ ਨਹੀਂ ਹੈਗੀ। ਇਹ ਬੇਸਿਕਲੀ ਨਾ ਮੋਕ ਡਰਿਲ ਅਸੀਂ ਕਰਦੇ ਹੁੰਦੇ ਆ ਕਿਸੇ ਸੈਂਸਿਟਿਵ ਪਲੇਸ ਦੇ ਉੱਤੇ, ਜਿੱਦਾਂ ਮੰਨ ਲਓ ਕੋਈ ਡੇਰਾ ਆ ਅੰਡਰ ਥ੍ਰੈਟ ਹੈਗਾ ਜਾਂ ਜਾਂ ਫਾਇਰ ਬ੍ਰਿਗੇਡ ਦਾ ਕੋਈ ਆਫਿਸ ਹੈ, ਡੀਸੀ ਆਫਿਸ ਹੈ, ਐਸਐਸਪੀ ਸਾਹਿਬ ਦਾ ਆਪਣਾ ਆਫਿਸ ਹੈ। ਆਉਣ ਵਾਲੇ ਟਾਈਮ ਤੇ ਅਗਰ ਕੋਈ ਕੰਟੀਨਜੈਂਸੀ ਹੋ ਜੇ, ਅਸੀਂ ਇਹਦੇ ਤੇ ਐਫੀਸ਼ੀਐਂਟਲੀ ਰਿਸਪੌਂਡ ਕਰ ਪਾਵਾਂਗੇ। ਅਗਰ ਜਿੱਥੇ ਜਿੱਥੇ ਸਾਨੂੰ ਲੈਕੂਨਾ ਲੱਗਦਾ, ਉਹਨੂੰ ਅਸੀਂ ਇੰਪਰੂਵ ਕਰ।
ਖੈਰ, ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਮੌਕ ਡਰਿਲ ਸਮੇਂ-ਸਮੇਂ ਤੇ ਕਰਦੇ ਰਹਿੰਦੇ ਨੇ, ਪਰ ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦੀ ਹਵੇਲੀ ਨੂੰ ਚੌਕਸ ਸੁਰੱਖਿਆ ਦਿੱਤੀ ਗਈ ਹੈ, ਉਸ ਤੋਂ ਇਹ ਮੌਕ ਡਰਿਲ ਤਾਂ ਨਹੀਂ ਲੱਗਦੀ, ਇੰਜ ਲੱਗਦਾ ਹੈ ਕਿ ਕੋਈ ਵੱਡਾ ਥ੍ਰੈਟ ਹੈ ਜਿਸ ਨੂੰ ਪੁਲਿਸ ਹੁਣ ਸੰਯਮ ਰੱਖ ਕੇ ਉੱਥੇ ਕੰਮ ਕਰ ਰਹੇ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵੀ ਲਗਾਤਾਰ ਧਮਕੀਆਂ ਮਿਲਦੀਆਂ ਰਹੀਆਂ ਨੇ, ਕਿਉਂਕਿ ਉਹ ਆਪਣੇ ਪੁੱਤ ਦੇ ਇਨਸਾਫ ਲਈ ਲਗਾਤਾਰ ਆਵਾਜ਼ ਚੁੱਕ ਰਹੇ ਨੇ, ਗੈਂਗਸਟਰਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਹੈ, ਉਹਨਾਂ ਦੇ ਪਿੱਛੇ ਕਤਲ ਕੇਸ ਨੇ ਕਰਵਾਇਆ, ਉਹਨਾਂ ਨੂੰ ਲੈ ਕੇ ਗ੍ਰਿਫਤਾਰੀ ਨੂੰ ਲੈ ਕੇ ਮੰਗ ਹੈ। ਤਾਂ ਯਾਨੀ ਕਿ ਪੁਲਿਸ ਦੇ ਉੱਤੇ, ਸਰਕਾਰ ਦੇ ਉੱਤੇ ਦਬਾਅ ਜ਼ਿਆਦਾ ਹੈ ਕਿ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਾਂ ਫਿਰ ਉਹਨਾਂ ਦੇ ਪਿੱਛੇ ਲੁਕੇ ਹੋਏ ਜੋ ਹੋਰ ਵੱਡੇ ਲੋਕ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤਾਂ ਗੈਂਗਸਟਰਾਂ ਦੇ ਉੱਤੇ ਵੱਧ ਰਿਹਾ ਦਬਾਅ, ਪੁਲਿਸ ਦੇ ਉੱਤੇ ਵੱਧ ਰਿਹਾ ਦਬਾਅ ਦੇਖਦੇ ਹੋਏ ਇੰਜ ਲੱਗ ਰਿਹਾ ਕਿ ਜਿਵੇਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਹੈ, ਮਾਪੇ ਹੈ, ਮਾਤਾ ਪਿਤਾ ਹੈ, ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ, ਇਸ ਲਈ ਇਹ ਚੌਕਸੀ ਵਰਤੀ ਜਾ ਰਹੀ ਹੈ। ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਲਗਾਤਾਰ ਕਹਿੰਦੇ ਨੇ ਕਿ ਉਹਨਾਂ ਨੂੰ ਕਈ ਵਾਰ ਧਮਕੀਆਂ ਮਿਲੀਆਂ ਨੇ ਕਿ ਚੁੱਪ ਕਰ ਜਾ, ਨਹੀਂ ਤਾਂ ਤੇਰਾ ਵੀ ਅੰਜਾਮ ਉਸ ਦੇ ਪੁੱਤ ਵਰਗਾ ਹੋਵੇਗਾ। ਤਾਂ ਇਸ ਤੋਂ ਬਾਅਦ ਹੋ ਸਕਦਾ ਹੈ ਕਿ ਪੁਲਿਸ ਨੇ ਕੋਈ ਸਖਤ ਐਕਸ਼ਨ ਲਿਆ ਹੋਵੇ ਤੇ ਇਹ ਸਾਰਾ ਬੰਦੋਬਸਤ ਕੀਤਾ ਹੋਵੇ। ਆਓ ਤਸਵੀਰਾਂ ਦੁਬਾਰਾ ਦਿਖਾਉਂਦੇ ਹਾਂ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਬਾਹਰ ਲਾਈਟ ਮਸ਼ੀਨ ਗਨ ਲਗਾਈ ਗਈ ਹੈ, ਪਿੰਡ 'ਚ ਆਉਣ ਜਾਣ ਵਾਲਿਆਂ ਦੀ ਤਲਾਸ਼ੀ ਹੋ ਰਹੀ ਹੈ ਤੇ ਸ਼ਹਿਰ, ਪਿੰਡਾਂ, ਕਸਬਿਆਂ ਦੇ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਲੋਕਾਂ ਨੂੰ ਇਹ ਦਿਖਾਇਆ ਜਾ ਰਿਹਾ ਕਿ ਅਸੀਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ, ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। Bureau report, Ludhiana Times.